ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਤੇ ਮੈਂ ਹਰਪ੍ਰੀਤ ਸਿੰਘ ਸਿੱਧੂ ਤੇ ਬਾਈ ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ ਤਾਂ ਇੱਥੇ ਰੇਟ ਹੋਣ ਲੱਗੇ ਆ ਜਿਹੜੇ ਬੋਲੀ ਇੱਕ ਅੱਧੇ ਮਿੰਟ 'ਚ ਜਿਹੜੀ ਸਟਾਰਟ ਆ, ਹਨਾ। ਨਗ ਜਿਹੜੇ ਫੇਰ ਬਾਈ ਅੱਜ ਕਾਫੀ ਆ ਗਏ ਆ, ਉਹ ਦੂਰ ਤੱਕ ਲਾਈਨ ਲੱਗੀ, ਵਿਖਾ ਦਿੰਨੇ ਆ। ਲੈ ਬਾਈ, ਉਹ ਜਿਹੜੀ ਦੂਰ ਤੱਕ ਲਾਈਨ ਲੱਗੀ ਆ, ਹਨਾ। 14-15 ਨਗ ਜਿਹੜੇ ਅੱਜ ਫੇਰ ਹੋ ਗਏ ਬਾਈ। ਰੇਟ ਵੇਖਾਂਗੇ ਅੱਜ ਦਾ ਕੀ ਜਾਂਦਾ ਬਾਈ। ਊਂ ਤਾਂ ਰੇਟ ਜਿਹੜਾ ਕੱਲ ਦਾ ਰੇਟ ਜਿਹੜਾ 500 ਤੇ 15 ਰੁਪਏ ਤੇ ਟੌਪ ਦਾ ਰੇਟ ਰਹਿ ਗਿਆ। 2, 2, 4, 6, 8, 10, 11, 12, 13, 14, 15 ਨਗ ਜਿਹੜੇ ਅੱਜ ਹੋ ਗਏ ਬਾਈ। ਤੇ ਗਾਹਕ ਗੂਕ ਵਿਖਾ ਦਈਏ ਕਿੰਨਾ ਕੁ ਨਿਕਲਿਆ ਅੱਜ।
ਪੈਸੇ ਆਪਦੇ ਕਰਕੇ ਜਾਇਆ ਕਰੋ ਇੱਥੇ।
ਠੀਕ ਹੈ ਜੀ।
ਠੀਕ ਹੈ, ਉੱਥੇ ਜਾ ਕੇ ਤੁਸੀਂ 300 ਮੰਗਦੇ ਆ, 400 ਮੰਗਦੇ ਆ, ਅਗਲਾ ਕਹਿੰਦਾ ਇਹ ਵਿੱਚ ਰਲਿਆ।
300, 400 ਜਦੋਂ ਇੱਕ ਭਾਅ ਨਾਲ ਬਣਾਓ।
ਹਾਂ।
250 ਬਣਾਉਣਾ।
ਉੱਥੇ ਜਾ ਕੇ ਫਿਰ ਮੇਰੇ ਨਾਲ ਕਲੇਸ਼ ਇੱਥੇ ਆਪਦਾ ਕੰਮ ਆਪਦਾ ਨਿਬੇੜ ਕੇ ਜਾਇਆ ਕਰੋ।
ਜੇ ਕੋਈ 20-50 ਮੰਗਦਾ ਬਾਈ, ਫਿਰ ਕੱਲ ਨੂੰ ਕਹੋਗੇ ਤੁਸੀਂ ਗਰੀਬ ਬੰਦੇ ਆ, ਤੁਹਾਡਾ ਇੱਕੋ ਬਣਦਾ 200 ਰੁਪਈਆ। ਕਿਉਂ
ਇਹ ਨਾ ਕਹਿ ਕਰੋ ਵੀ ਉਹ ਫਲਾਣੇ ਬੰਦੇ ਜਾਣਾ, ਜਿਹਦੇ ਲੋਟ ਲੱਗਦਾ ਉਹਦੇ ਚੜ੍ਹ ਜਾ ਕਰੋ।
ਜਾ ਕੇ 300 ਕੀਤਾ, ਤੂੰ 300 ਆਪਦੇ ਆਪ ਕੀਤਾ ਤੇ ਤੁਹਾਨੂੰ ਜੇ ਤੁਸੀਂ ਜਾ ਕੇ ਹਜੇ ਵੀ 400 ਮੰਗਦੇ ਆ, ਉੱਥੇ 350 ਮੰਗਦੇ ਆ, ਤੁਹਾਡੇ ਵਾਸਤੇ ਗਲਤ ਗੱਲ ਆ।
ਫਿਰ ਉਹਨੇ ਦੋ ਟਰਾਲੀਆਂ ਲੈ, ਇੱਕ ਬੰਦਾ ਦੂਜਾ ਨਾਲ ਜਾ ਵੜੇ ਯਾਰ।
ਇੱਕ ਮਿੰਟ, ਚੱਲ ਗੱਲ ਕਰ।
300 ਦਿੰਨੇ ਆ, ਉਹ 350 ਤੁਹਾਨੂੰ ਦੇਈ ਜਾਂਦਾ। ਫਿਰ ਵੀ ਉਹਦੇ ਮਿੰਨਤਾਂ ਕੱਢੀਆਂ, ਨਹੀਂ ਗਏ।
ਇੱਕ ਮਿੰਟ, ਮੇਰੀ ਗੱਲ
ਸੁਣ। ਕੱਢੀਆਂ, ਮੇਰੀ ਗੱਲ ਸੁਣ, ਮੈਂ ਉਹਦੇ ਨਾਲ ਫਿਰਦਾ ਰਿਹਾ, ਉਹ ਕਹਿੰਦਾ ਬਾਬਾ ਜਾਊਗਾ। ਐ ਥੋੜ੍ਹਾ ਹੁੰਦਾ ਜਦੋਂ ਮੈਂ ਨਾਲ ਤੁਰਿਆ।
ਨਹੀਂ, ਰਲ ਮਿਲ ਕੇ ਲਈ ਜਾਵੇ ਨਾ ਬਾਈ।
ਤੇ ਕਹੋ ਫਿਰ ਬੋਲਦੇ ਕਿਉਂ ਨਹੀਂ ਉਦੋਂ?
ਚਾਹੇ ਰਲ ਮਿਲ ਕੇ ਚਾਹੇ ਜਾਂਦਾ ਚਾਹੇ ਨਹੀਂ ਜਾਂਦਾ ਯਾਰ, ਤੁਸੀਂ ਤਾਂ ਪੈਸੇ ਲੈਣੇ ਆ। ਅਗਲੇ ਨੇ ਫ੍ਰੀ ਤਾਂ ਨਹੀਂ ਜਾਣਾ ਤੁਸੀਂ।
ਨਹੀਂ ਸੀ ਤੂੰ।
ਯਾਰ ਬਾਈ, ਕਈ ਵਾਰੀ ਆਇਆ ਅਸੀਂ, ਅਗਲੇ ਮਗਰ ਆਏ, ਅਗਲਾ ਟਰਾਲੀ ਲੈਂਦਾ, ਫਿਰ ਅਸੀਂ ਰਹਿ ਜਾਂਦੇ ਆ ਨਾ।
ਇਹਦੀ ਟਰਾਲੀ ਵੀਰੇ ਅੰਦਰ ਦੀ 350 ਰੁਪਈਆ ਜੀ, 350। ਕਿੱਥੇ ਜਾਣਾ ਬਾਈ? ਸਰਾਮੀ ਜਾਓਗੇ? 300 ਰੁਪਈਆ। ਵੇਖ ਲਓ ਬਾਈ, ਅੱਗੇ 300 ਦਿੰਦੇ, 300 ਦਿੰਦੇ, 300 ਦਿੰਦੇ।
300, 300 ਹੀ।
ਕੋਈ ਨਹੀਂ ਬਾਈ, ਜੇ ਪੜਤਾ ਪੈਂਦਾ ਤਾਂ ਕੋਈ ਨਹੀਂ, ਜਾ ਵੜਾ ਜੇ।
350, 54, 60, 65, 400, 5, 10, 15, 20, 25, 30, 35, 40, 45, 450, 55, 455, 455।
ਪੂਰਾ ਕਰ।
ਬੋਲਾਂਗੇ ਨਾ? 455 ਰੁਪਏ ਭਾਈ।
ਲੈ ਬਾਈ, 400 ਤੇ 55 ਰੁਪਏ ਜਿਹੜਾ ਅੱਜ ਪਹਿਲੇ ਨਗ ਦੇ ਰੇਟ ਜਿਹੜਾ ਅੱਜ ਲੱਗ ਗਿਆ, ਰੇਟ ਜਿਹੜਾ ਵਧੀਆ ਲੱਗ ਗਿਆ ਜਿਹੜਾ ਹਨਾ, ਪਹਿਲੇ ਨਗ ਦਾ 400 ਤੇ 55 ਰੁਪਏ। 15 ਨਗ ਆਏ ਆ। ਕਦੇ ਕਦੇ ਬਈ ਤਿੰਨ ਚਾਰ ਨਗ ਹੀ ਆਉਂਦੇ ਸੀ ਤੇ ਹੁਣ ਜਿਹੜੇ 15-15 ਨਗ ਹੋ ਗਏ। ਤੇ ਕਿੱਥੋਂ ਕੁ ਤੱਕ ਉਮੀਦ ਜਿਹੜਾ ਰੇਟ ਜਾ ਸਕਦਾ?
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। 350, 350, 55, 60, 65, 70, 75, 80, 85, 90, 95, 400, 5, 10, 15, 20, 25, 30, 35, 435, 40, ਕਿੱਥੇ ਜਾਣੀ ਬਾਈ? 40, 45, 445 ਬੋਲਾਂਗੇ ਨੇ? 450, 450 ਬੋਲਦਾ ਕੋਈ? 450 ਬਾਈ ਜੀ।
ਲੈ ਬਾਈ, 450 ਰੁਪਈਆ ਜਿਹੜਾ ਦੂਸਰਾ ਨਗ ਦਾ ਰੇਟ ਜਿਹੜਾ ਲੱਗ ਗਿਆ ਬਾਈ, 450 ਰੁਪਈਆ। 300 ਤੋਂ ਲੈ ਕੇ 400 ਰੁਪਏ ਤੱਕ ਜਿਹੜਾ ਐ ਵਧੀਆ ਰੇਟ ਜਿਹੜਾ ਬਣ ਗਿਆ ਹੈਗਾ। ਲੋ ਬਾਈ, ਅਗਲੇ ਨਗ ਦਾ ਰੇਟ ਵੇਹਣੇ ਆਗੇ। ਤੂੜੀ ਚੰਗੀ ਆਈ ਅੱਜ, ਦੱਸ ਦਈਏ।
ਕੀ ਆ ਬਾਈ? ਬਾਹਰ ਦੀ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਇੱਕੋ ਜੀ ਆ ਜੀ। 350, 350, 350, 55, 60, 65, 70, 75, 80, 85, 90, 95, 400, 5, 10, 15, 20, 25, 425, 30 ਰੁਪਏ ਜੀ, 35 ਰੁਪਏ, 40 ਰੁਪਏ, 45 ਰੁਪਏ, 445 ਬੋਲਾਂਗੇ ਨੇ? 445 ਰੁਪਏ ਬਾਈ।
ਲੈ ਬਾਈ, 400 ਤੇ 45 ਰੁਪਏ, 450 ਤੱਕ ਜਿਹੜਾ ਰੇਟ ਲੱਗ ਗਿਆ, 400 ਤੇ 45 ਰੁਪਏ ਤੱਕ ਜਿਹੜਾ ਰੇਟ ਪਹੁੰਚ ਗਿਆ ਹੈਗਾ। ਲੋ ਬਈ, ਅਗਲੇ ਨਗ ਦਾ ਰੇਟ ਵੇਹਣੇ ਆ ਤੇ ਕਿੱਥੋਂ ਤੱਕ ਉਮੀਦ ਹੈਗੀ ਆ, ਅੰਦਾਜ਼ਾ ਲਾਓ ਬਾਈ, ਕਿੱਥੋਂ ਕੁ ਤੱਕ ਜਿਹੜਾ ਅੱਜ ਦਾ ਰੇਟ ਜਿਹੜਾ ਜਾ ਸਕਦਾ ਹੈਗਾ। ਪਰਸੋਂ ਵੀ ਜਿਹੜਾ 500 ਚੱਲ ਗਿਆ ਹੈਗਾ, ਕੱਲ੍ਹ ਵੀ 500 ਚੱਲ ਗਿਆ। ਅੱਜ ਦਾ ਪਤਾ ਨਹੀਂ ਬਾਈ, ਬਾਕੀ ਗਾਹਕ ਗੂਕ ਅੱਜ ਸੂਤ ਹੀ ਹੈ, ਹੈਗੇ ਆ ਗਾਹਕ ਗੂਕ।
ਕੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਹੈ ਜੀ? 350। ਦੇਖ ਲੈ ਮੇਰਾ ਕੌਣ ਹੈ। 350, 350।
400 ਬਾਈ।
400 ਕਿੱਥੇ ਜਾਣੀ ਬਾਈ?
ਸਿੱਖਾਂ ਵਾਲੇ।
ਬਾਈ ਸਿੱਖਾਂ ਵਾਲੇ ਜਾਏਗਾ? 400 ਰੁਪਈਆ ਜੀ। 410, 20, 30, 435, 450 ਜੀ।
20, 450। 55।
55, 455 ਬੋਲਾਂਗੇ ਨੇ? 60, 65, 465 ਬੋਲਾਂਗੇ ਨੇ? 465 ਰੁਪਏ ਬਾਈ ਜੀ, ਆ ਕੀ
400।
ਲੈ ਬਾਈ, 400 ਤੇ 65 ਰੁਪਏ ਤੱਕ ਜਿਹੜਾ ਹਾਲੇ ਤਾਂ ਰੇਟ ਜਿਹੜਾ ਚੱਲੀ ਜਾਂਦਾ ਹੈਗਾ ਬਾਈ। ਜਿਹੜਾ ਲਾਸਟ ਇਹ ਤੇ ਰੇਟ ਜਿਹੜਾ ਵੱਧ ਸਕਦਾ ਹੈਗਾ, ਹਨਾ। ਬਾਕੀ ਨਗ ਬਹੁਤ ਖੜੇ ਆ ਬਾਈ ਹਾਲੇ, ਵੇਖੋ ਬਾਈ। ਲਾਈਕ, ਕਮੈਂਟ, ਸ਼ੇਅਰ ਜਿਹੜਾ ਵੀਡੀਓ ਨੂੰ ਜ਼ਰੂਰ ਕਰਦੇ ਰਿਹਾ ਕਰੋ ਬਾਈ।
ਦੇਣੇ ਆ ਪੰਡਾਂ ਵਾਲੀ ਛੋਟੀ ਆ।
ਇਹ ਵੀ ਫੋਟ ਕੋਈ ਹੁੰਦੀ 12 ਕੁਆਂਟਲ।
ਥੱਲੇ ਖੁੱਲੀ ਆ।
ਹਾਂਜੀ ਹਾਂਜੀ। 300, 5, 305, 10, 10, 10, 15, 315, 20 ਰੁਪਏ, 25 ਰੁਪਏ, 30 ਰੁਪਏ, 350 ਜੀ, 55, 60, 65, 70, 75। ਹਾਂ ਵੀ 375 ਬੋਲਾਂਗੇ ਨਾ?
80 ਰੁਪਏ।
80, 85, 90, 95, 400, 5, 10, 410 ਬੋਲਾਂਗੇ ਨਾ?
15।
15, 20, 420 ਰੁਪਏ ਬੋਲਾਂਗੇ ਨਾ?
25 ਰੁਪਏ।
25 ਰੁਪਏ, 30 ਰੁਪਏ, 435, 40, 440 ਰੁਪਏ।
45।
45 ਰੁਪਏ, 450, 55, 455, 60, 65, 70, 475, 475 ਬੋਲਾਂਗੇ ਨਾ? 475। ਬਾਬਾ ਜੋੜਿਆ ਕਿੱਥੇ ਲਾਉਣੀ ਹੈ?
5 ਨਹੀਂ।
ਲੈ ਬਾਈ, ਹੌਲੀ ਹੌਲੀ ਜਿਹੜਾ ਰੇਟ ਵਧਣਾ ਸਟਾਰਟ ਹੋ ਗਿਆ ਬਾਈ। 400 ਤੇ 75 ਰੁਪਏ ਤੱਕ ਜਿਹੜਾ ਰੇਟ ਗਿਆ ਚਲਿਆ ਬਾਈ। ਤੇ ਅੱਜ ਮੌਸਮ ਵੀ ਜਿਹੜਾ ਤੜਕੇ ਤੜਕੇ ਧੁੱਪ ਨਿਕਲ ਆਈ, ਬਹੁਤ ਵਧੀਆ ਮੌਸਮ ਅੱਜ, ਦਿਨ ਬਹੁਤ ਵਧੀਆ ਲੱਗੂਗਾ ਬਾਈ, ਵੇਖੋ। ਤੇ ਲਓ ਬਾਈ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 400 ਬਾਈ, ਸਿੱਖਾਂ ਵਾਲੇ ਜਾਏਗਾ?
ਆਹ ਨੇੜੇ ਹੀ ਆ ਬਾਈ ਯਾਰ।
ਜਾਏਗਾ ਵੀ ਸਿੱਖ ਵਾਲੇ? ਜਾਣਾ, ਕਿਰਾਇਆ ਕਰੂਆ ਕੀ ਦਿੰਦੇ ਆ? 200 ਰੁਪਿਆ ਬਾਈ। ਉਹ ਤੂੰ
6 ਕਿਲੋਮੀਟਰ ਆ ਬਾਈ।
300 ਦੇ ਦੀਂ ਬਾਈ।
ਚੱਲ 300 ਦੇ ਦੇ।
300 ਰੁਪਿਆ ਬਾਈ। 400 ਰੁਪਿਆ।
410, 10।
25 ਰੁਪਏ।
450।
450, 55।
60।
60। ਕਿੱਥੇ ਲੈਣੀ ਆਪਾਂ? ਜਾਓਗੇ ਬਾਈ ਮਨਤਾਰ ਦੀ ਕੋਠੀ ਕੋਲੇ 96, ਉੱਥੇ 200 ਰੁਪਿਆ।
60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 90 ਰੁਪਏ।
75, 85, ਦੇ ਦੇ ਬਾਬੇ।
490 ਬੋਲਾਂਗੇ ਨੇ, 490 ਰੁਪਏ ਲਿਖੀ ਬਾਈ।
ਲਓ ਬਈ, 400 ਤੇ 90 ਰੁਪਏ, 490 ਰੁਪਏ ਜਿਹੜਾ ਰੇਟ ਲੱਗ ਗਿਆ ਬਾਈ। ਲੈ ਬਾਈ।
ਕਿਹਦੀ ਆ ਬਾਈ? ਬੋਲੋ ਜੀ। 350 ਜੀ, 350, 350।
55,
55, 60, 65, 70, 80, 85, 90, 400, 5, 10, 15, 20,
25,
25, 30, 35, 40,
35, ਸਾਢੇ
450, 55, 455 ਬੋਲਾਂਗੇ ਨਾ, 455 ਰੁਪਏ ਬਾਈ।
ਚੱਲਦਾ ਜੀ।
ਹੈਂ, ਆਪ ਪੰਡਤਾਂ ਦੇ ਕੋਠੇ 50 ਰੁਪਏ, 50 ਰੁਪਏ।
ਲੈ ਬਾਈ, 400 ਤੇ 55 ਰੁਪਏ ਜਿਹੜਾ ਰੇਟ ਲੱਗ ਗਿਆ ਬਾਈ। 400 ਤੇ ਨਹੀਂ, ਸੌਰੀ, ਹਾਂ 400 ਤੇ 55 ਹੀ ਸੀ ਬਾਈ। ਉਹ ਕਈ ਵਾਰ ਭੁਲੇਖਾ ਲੱਗ ਜਾਂਦਾ ਹਨਾ, ਹੋ ਜਾਂਦਾ ਕਦੇ ਕਦੇ।
ਬੋਲੋ ਜੀ, ਜਾਊਗਾ ਬਈ, ਬੋਲ ਹੈ। 350 ਜੀ।
55,
55, 400, 5,
400,
20, 25,
20, 25, 30, 40, 60, 65, 80, 480 ਬੋਲਾਂਗੇ ਨਾ, 480।
40,
ਲੈ ਬਾਈ, 400 ਤੇ 80 ਰੁਪਏ ਜਿਹੜਾ ਰੇਟ ਲੱਗ ਗਿਆ ਬਾਈ। 400 ਤੇ 80 ਰੁਪਏ, ਹੌਲੀ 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 ਜਿਹੜਾ ਵਧਣਾ ਸਟਾਰਟ ਹੋਊਗਾ ਬਾਈ ਹਨਾ। ਤੇ ਹਾਲੇ ਜਿਹੜੇ ਗਾਹਕ ਜਿਹੜੇ ਪਏ ਆ ਬਾਈ ਵਿੱਚ, ਅੱਜ ਨਵਾਂ ਗਾਹਕ ਨਿਕਲਿਆ ਥੋੜਾ ਜਿਹਾ, ਇੰਨੇ ਵੀ ਨਹੀਂ ਗਏ, ਮਤਲਬ ਕਿ ਗਾਹਕ ਨਾ ਜ਼ਿਆਦੇ ਨਹੀਂ ਗਏ, ਨਗ ਜਿਹੜੇ ਜ਼ਿਆਦੇ ਆਉਂਦੇ ਆ, ਗੱਲ ਇਹ ਆ ਬਾਈ।
ਲਾਉਣਾ ਤੂੰ, ਤੈਨੂੰ ਢੇਰੀ ਕਰਾਉਣ।
ਬਾਹਲੀ ਗੱਲ ਜੀ, ਕਿਹੜਾ ਚੱਕ ਕੇ ਪੰਡ ਸਿੱਟਣੀ ਹੈ ਯਾਰ, ਜਿਆਦਾ ਦਾਰੂ ਤੋਂ ਖੋਲਣੀ ਆ ਪੰਡ। ਪੰਡ ਤਾਂ ਸੀਗਾ ਕੋਠੇ ਤੇ ਯਾਰ, ਪੰਡ ਖੋਲਣੀ ਆ, ਬਾਕੀ ਦੀ ਵੱਡੀ ਗੱਲ ਹੈ।
ਹਾਂ,
ਲੈ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਬਾਈ ਵੀ ਕੀ ਕੀ ਰੇਟ ਜਿਹੜਾ ਤੁਹਾਡੇ ਏਰੀਏ ਵਿੱਚ ਚੱਲੀ ਜਾਂਦਾ ਹੈਗਾ। ਹੁਣ ਤੁਸੀਂ ਕਹਿੰਦੇ ਹੋਗੇ ਬਾਈ ਵੀ ਜਦੋਂ ਐ ਮਾੜੀ ਬੋਲਚਾਲ ਜੀ ਹੋ ਜਾਂਦੀ, ਕੈਮਰਾ ਆਪਾਂ ਇੱਧਰ ਉਹ ਬਾਈ ਐ ਨਾ ਮਾੜਾ ਰੌਲਾ ਤਾਂ ਚੱਲਦਾ ਹੀ ਰਹਿੰਦਾ ਵੀ ਇੱਥੇ ਲਾਉਣੀ ਸੀ, ਐ ਆ ਕੋਈ ਮਜ਼ਦੂਰਾਂ ਦਾ ਹਨਾ ਕੋਈ ਸਿਸਟਮ ਚੱਲ ਪੈਂਦਾ, ਉਹ ਕੋਈ ਚੱਕਰ ਨਹੀਂ, ਚੱਲਦਾ ਹੀ ਰਹਿੰਦਾ ਇੰਨਾ ਕੁ।
ਖੁੱਲੀ ਲੈ ਲਾ ਨਾ ਕੋਈ।
ਬੰਦਾ ਲੈ ਜਾ ਆਪਦੇ।
ਖੁੱਲੀ ਟਰਾਲੀ ਲੈ ਲਾ।
ਬੋਲੋ ਜੀ ਬਈ, ਅੰਦਰ ਦੀ ਬਾਹਰ ਦੀ?
ਬਾਹਰ ਦੀ ਤੂੜੀ ਆ ਬਾਈ।
ਐਂ ਨਿਕਲੂ ਸਾਰੀ।
ਆਈ ਨਿਕਲੂ ਸਾਰੀ ਜਿੱਥੋਂ ਮਰਜ਼ੀ।
300 ਰੁਪਿਆ, 300, 300, 5 ਰੁਪਏ, 10, 15। ਇਹ ਵੀ ਮੁੜ ਕੇ ਪੰਡਾ ਚਕਾਉਣੀਆਂ ਪੈਣੀਆਂ ਤੈਨੂੰ, ਫਿਰ ਬੱਲੀ ਤੇ ਜਾਣਾ ਤੂੰ ਢੇਰੀ।
ਖੁੱਲੀ ਟਰਾਲੀ ਲੈ ਲਾ ਵੀਰ, ਖੁੱਲੀ ਟਰਾਲੀ ਲੈ ਲਾ।
ਲੈ ਲਾ, ਕਿਉਂ ਮੱਥਾ
ਤੇਰੀ ਦਾ ਸੌਖਾ ਤੈਨੂੰ। ਆ ਜਾਲੀ ਵਾਲੀ ਲੈ ਲਈ ਆ ਖੁੱਲੀ।
ਲੈ ਲਾ, ਖੁੱਲੀ।
ਆ ਜਾਲੀ ਲੈ ਲਾ।
ਜੇ ਖੁੱਲੀ ਆ
ਪੰਡਾ ਖੋਲ ਕੇ ਮੱਥਾ ਹੀ ਅਗਲੇ ਨੇ ਮਰਾਉਣਾ।
ਸਾਨੂੰ ਕੋਈ ਨਹੀਂ ਬੁਲਾ, ਲੈ ਲਾ, ਉਹੀ ਕੰਜਰਖਾਨਾ ਉੱਥੇ ਹੋਊਗਾ।
ਇਹ ਫਿਰ ਫ੍ਰੀ ਉਹਨੂੰ ਭਾਲਦਾ ਵੀ ਫ੍ਰੀ ਸਰ ਜੇ ਜ਼ਿਮੀਂਦਾਰ ਖੁਰਨੀਆਂ ਤੇ ਵੀ ਪਾ ਦੇ, ਉਹ ਗੱਲ ਹੋ ਗਈ ਫਿਰ ਤਾਂ।
ਉਹੀ ਤਾਂ ਗੱਲ ਹੈ ਯਾਰ ਬਾਈ।
ਉਹ ਖੋਲਦਾ ਹੀ ਨਹੀਂ ਯਾਰ, ਕੱਲ ਉਹ ਬਾਊ ਹੀ ਗਿਆ, ਆਂਦਾ ਇੱਥੇ ਢੇਰੀ ਕਰਦੇ, ਆਂਦਾ ਨਹੀਂ ਪੰਡ ਚੱਕ ਕੇ ਖੋਲ।
ਹਾਲੀ ਆ ਲੈ ਤੂੰ। 350 ਰੁਪਿਆ, 350 ਹੀ, 350, 54, 60, 65, 70, 75, 80, 85, 90, 95, 400, 5, 10, 15, 20, 25, 30, 35, 40, 45, 450, 54, ਬੋਲ, 60, 65, 70, 75, 475 ਬੋਲਦਾ ਕੋਈ? 475 ਰੁਪਏ ਬਾਈ ਆ।
ਲੈ ਬਾਈ, 400 ਤੇ 75 ਰੁਪਏ ਜਿਹੜਾ 350 ਤੋਂ ਲੈ ਕੇ 400 ਤੇ 75 ਰੁਪਏ ਤੱਕ ਜਿਹੜਾ ਰੇਟ ਲੱਗ ਗਿਆ ਬਾਈ। ਆ ਨਗਦਾ ਬਾਈ, ਤੂੜੀ ਵਧੀਆ ਸੀਗੀ ਬਾਈ ਹਨਾ। ਲੈ ਵੀ ਖੁੱਲੀ ਆ ਗਈ ਜਿਹੜੀ ਤੂੜੀ, ਖੁੱਲੀ ਆ ਗਈ ਤੇ ਵੱਧ ਤੋਂ ਵੱਧ ਤੇ ਹੈਗੀਆਂ ਪੰਜ ਛੇ ਪੰਡਾਂ।
ਗਿੱਲੀ ਗੁੱਲੀ ਦੇ ਵਿੱਚ
ਨਾ ਨਾ ਨਾ।
ਲੱਗ ਰਹੀ ਆ।
ਨਹੀਂ ਬਈ।
ਕਿਵੇਂ ਆ?
ਕੀ ਹਾਲ ਆ ਜੀ?
ਕਿਵੇਂ?
ਲੈਣੀ ਤੂੜੀ?
ਲੈਣੀ ਆ ਯਾਰ, ਕੋਈ ਆ ਗਈ ਹਿਸਾਬ ਤਾਂ।
ਸਹੀ ਹੈ, ਸਹੀ।
ਅੰਦਰ ਦੀ ਤੂੜੀ ਬੋਲੋ ਜੀ। ਕਿੱਧਰ ਗਿਆ? ਇੱਧਰ ਆ ਹੁਣ।
350 ਹੀ, 350, 350, 350। ਬੋਲਣਾ ਬਈ ਕਿ ਨਾ?
55।
55, 60, 65, 70, 75, 400, 5, 10, 15, 20, 420 ਰੁਪਏ ਬੋਲਣਾ ਕਿ ਨਾ?
ਹਾਂ ਬਈ।
420 ਰੁਪਏ ਬਈ।
ਚੱਲ ਖੁੱਲੀ ਲਾ ਲਈ।
ਲੈ ਬਾਈ, ਖੁੱਲੀ ਤੂੜੀ ਸੀ ਤਾਂ 400 ਤੇ 20 ਰੁਪਏ ਰੇਟ ਜਿਹੜਾ ਲੱਗ ਗਿਆ ਬਾਈ। ਖੁੱਲੀ ਤੂੜੀ ਸੀਗੀ ਅੰਦਰ ਦੀ, ਫਿਰ ਵੀ ਰੇਟ ਜਿਹੜਾ ਵਧੀਆ ਲੱਗ ਗਿਆ ਬਾਈ। ਲੈ ਵੀ ਕਿੰਨੇ ਨਗ ਰਹਿ ਗਏ? 2, 2, 4, 2, 6। ਲੈ ਬਈ 6 ਨਗ ਰਹਿ ਗਏ ਲਾਸਟ। ਰੇਟ ਵੱਧ ਵੀ ਸਕਦਾ ਤੇ ਘਟ ਵੀ ਸਕਦਾ, ਕੋਈ ਪਤਾ ਨਹੀਂ। ਲਓ ਬਾਈ।
ਆਪਣੀ।
ਮੇਰੇ ਵਾਲੇ 55।
ਇਸ ਨਾਲ ਦੀ ਸਾਰੀ ਖੁੱਲੀ ਹੈ, ਖੁੱਲੀ ਤੂੜੀ।
ਹਾਂ, ਬੋਲੋ ਜੀ। 300 ਰੁਪਿਆ, 300, 300 ਰੁਪਿਆ, 300, 5, 10, 15, 25, 30, 35, 40, 45, 350, 55, 60, 65, 70, 75, 80, 380 ਰੁਪਏ ਬੋਲਾਂਗੇ ਨਾ?
85 ਕਰ।
85, 385 ਬੋਲਾਂਗੇ ਨਾ? 90, 95, 400, 400 ਬੋਲਦਾ ਕੋਈ?
95।
ਹਾਂਜੀ, ਬੋਲਾਂਗੇ ਨਾ? 405 ਰੁਪਏ ਬਾਈ ਜੀ।
ਲੈ ਬਾਈ, ਕੇਰਾਂ ਤਾਂ ਜਿਹੜਾ 400 ਤੇ 5 ਰੁਪਏ ਤੱਕ ਜਿਹੜਾ ਰੇਟ ਲੱਗ ਗਿਆ ਬਾਈ, 400 ਤੇ 5 ਰੁਪਏ। ਲਓ ਬਈ, ਅੱਛਾ, ਇਹ ਨਗ ਸੀਗਾ ਬਾਈ, ਚੱਕ।
ਕਿਹਦੀ ਆ ਬਾਈ? ਬਾਹਰ ਦੀ? ਹਾਂ, ਬਾਹਰ ਦੀ। ਗਿੱਲੀ ਗੁੱਲੀ? ਨਾ, ਨਾ, ਪਹਿਲਾਂ ਵੀ ਐਂ ਕਰਦਾ ਸਾਹਮਣੇ। ਹਾਂਜੀ।
200।
200 ਰੁਪਿਆ, 200 ਰੁਪਿਆ, 200 ਰੁਪਿਆ।
5।
ਕਿੱਥੇ ਜਾਣੀ ਜੀ?
ਰਾਮਸਰ।
ਟਰਾਲੀ ਕਿਹਦੀ ਬਾਈ? ਰਾਮਸਰ ਜਾਓਗੇ?
ਉਹ ਨਾ ਉਰਲਾ ਗੇਟ ਖੋਲ੍ਹਣੀ, ਉਰਲੇ ਹੱਥ ਵਾਲਾ ਗੇਟ ਨਾ।
5। 10, 15, 20, 25, 30, 250 ਰੁਪਿਆ, 250,
ਉਹ ਖੋਲ ਕੇ ਤੇ ਅੰਦਰ ਟਰਾਲੀ ਲਾ ਲਈ। ਜਿਵੇਂ ਅੱਗੇ ਲਾਉਂਦੇ ਆ। ਹਾਂ, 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 ਹਾਂ।
60।
60, ਹਾਂਜੀ, 2 65, 70, 270 ਰੁਪਏ, 75, 80, 85, 90, 95, 300, 5, 10, 310 ਰੁਪਏ ਬੋਲਾਂਗੇ ਨਾ? 310 ਰੁਪਏ ਬਾਈ ਜੀ।
ਲੈ ਬਾਈ, 300 ਤੇ 10 ਰੁਪਏ ਜਿਹੜਾ ਰੇਟ ਲੱਗ ਗਿਆ ਬਾਈ, 300 ਤੇ 10 ਰੁਪਏ। ਰੇਟ ਘੱਟ ਕਾਹਤੋਂ ਗਿਆ ਬਾਈ? ਇਹ ਤੂੜੀ ਥੋੜੀ ਜੀ ਰੰਗ ਜਿਹਾ ਉਹ ਸੀਗਾ ਨਾ, ਰੰਗ ਜਿਹਾ ਉੱਡਿਆ ਸੀਗਾ ਬਸ ਯਾਰ ਬਾਈ। ਗੱਲ ਇਹ ਸੀ ਕਿ ਮੈਲੀ ਸੀ ਤੂੜੀ। ਤੇ ਲਓ ਬਾਈ, ਆਹ ਤੂੜੀ ਵੇਖੋ ਹੁਣ, ਲੈ ਕਿਆ ਬਾਤ ਹੈ, ਵਧੀਆ ਤੂੜੀ ਆ ਲੈ, ਹਨਾ। ਰੇਟ ਵੇਖ ਕੇ ਤਾਂ ਕਿੱਥੋਂ ਲੈ ਕਿੱਥੋਂ ਤੱਕ ਲੱਗਦਾ।
ਟਰਾਲੀ ਵਾਲੇ ਤੋਂ ਲੈ ਲਈ। ਟਰਾਲੀ ਵਾਲੇ ਤੋਂ। ਹਾਂ। ਬੋਲੋ ਜੀ।
ਲੱਖ 350।
350 ਜੀ। 55, 60, 65, 400, 10, 20,
5, 15, 25,
30,
35,
40,
45।
450 ਜੀ। 450 ਬੋਲਾਂਗੇ ਨਾ?
55 ਕਰ।
55, 60, 65, 70, 75, 80, 480 ਬੋਲਾਂਗੇ ਨਾ? ਇਸ ਦੀ 480 ਰੁਪਏ ਬਾਈ। 96, 96 ਜਾਊਗੀ।
ਲੈ ਬਈ, ਹੁਣ ਜਿਹੜਾ ਵੱਧ ਗਿਆ ਰੇਟ ਥੋੜਾ ਜਿਹਾ, 400 ਤੇ 80 ਰੁਪਏ ਰੇਟ ਜਿਹੜਾ ਲੱਗ ਗਿਆ ਬਾਈ, 400 ਤੇ 80 ਰੁਪਏ। ਤੂੜੀ ਵਧੀਆ ਸੀ, ਅੰਦਰ ਦੀ ਤੂੜੀ ਸੀਗੀ ਬਾਈ। ਤੇ ਅਗਲੇ ਨਗ ਦਾ ਰੇਟ ਵੇਹਣੇ ਆ ਕਿੱਥੋਂ ਲੈ ਕਿੱਥੋਂ ਤੱਕ ਲੱਗਦਾ ਤੇ ਤੂੜੀ ਦੀ ਜਿਹੜੀ ਕੁਆਲਿਟੀ ਵੇਖਾਂਗੇ ਹਨਾ, ਇਹ ਜ਼ਰੂਰੀ ਹੈ ਚੀਜ਼।
ਹਾਂਜੀ, ਬੋਲੋ। ਕਿਹਦੀ ਆ ਬਾਈ? ਬਾਹਰ ਦੀ, ਅੰਦਰ ਦੀ? ਅੰਦਰ ਦੀ ਤੂੜੀ 350 ਜੀ। ਕਿੱਥੇ?
ਸਿੱਖਾਂ ਵਾਲੇ।
ਸਿੱਖਾਂ ਵਾਲੇ ਜਾਓਗੇ ਬਾਈ?
ਪੁੱਛਿਆ ਮੈਂ।
55 ਜੀ, 60, 65, 400, 400, 5, 10, 15, 20, 25, 30, 35, 450, 55, 60, 65, 70, 75, 80, 85, 485 ਬੋਲਾਂਗੇ ਨਾ?
450। 60 ਕਰ। 70 ਕਰ। 80 ਕਰ।
ਲਿਖੋ ਜੀ। 300 ਰੁਪਏ।
ਲੈ ਬਾਈ, 400 ਤੇ 85 ਰੁਪਏ। ਬੱਲੇ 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 ਬਾਈ, 400 ਤੇ 85 ਰੁਪਏ ਜਿਹੜਾ ਰੇਟ ਲੱਗ ਗਿਆ 500 ਰੁਪਏ ਤੇ ਜਿਹੜੀ ਹਾਲੇ ਇੱਕ ਵੀ ਟਰਾਲੀ ਜਿਹੜੀ ਨਹੀਂ ਗਈ ਹੈਗੀ। ਗਾਹਕ ਗੂਕ ਵੇਖੇ ਕਿੰਨੇ ਕੁ ਪਏ ਆ ਬਾਈ, ਤੇ ਨਗ ਵੀ ਜਿਹੜੇ ਦੋ ਰਹਿ ਗਏ।
ਗਾਹਕ ਤਾਂ ਪਏ ਆ ਯਾਰ, ਧੁੱਪ ਨਿਕਲੀ ਵਧੀਆ ਯਾਰ ਸਗੋਂ।
ਇੱਕ ਨੰਬਰ।
ਹਾਂ, ਗਾਹਕ ਗੂਕ ਪਏ ਆ ਬਈ ਹਾਲੇ।
ਬੋਲੋ ਜੀ।
400।
400, 5, 10, 15, 20, 25, 30, 35, 40, 445, 450, 55, 60, 65, 465 ਬੋਲਾਂਗੇ ਨਾ? 465 ਰੁਪਏ ਬਾਈ ਕਿਹਦੀ ਆ?
ਲੈ ਬਾਈ, 400 ਤੇ 65 ਰੁਪਏ ਜਿਹੜਾ ਹਾਲੇ ਲਾਸਟ ਨਗ ਦਾ ਰੇਟ ਲੱਗ ਗਿਆ ਬਾਈ। ਇੱਕ ਲਾਸਟ ਨਗ ਰਹਿ ਗਿਆ, ਸੌਰੀ, ਹਨਾ ਬਾਈ, ਇੱਕ ਲਾਸਟ ਨਗ ਰਹਿ ਗਿਆ ਬਾਈ। ਤੇ ਧੁੱਪ ਅੱਜ ਵਧੀਆ ਨਿਕਲ ਆਈ ਹੈ ਨਾ। ਸਹੀ ਆ, ਸਹੀ ਆ। ਤੇ ਗਾਹਕ ਗੂਕ ਬਈ ਹਾਲੇ ਪਏ ਆ, ਵੇਖ ਲਓ ਇੰਨੇ ਕੁ ਤਾਂ ਹਨਾ। ਤੇ ਨਗ ਜਿਹੜੇ ਅੱਜ ਬਹੁਤ ਆ ਗਏ ਸੀ ਕੋਟਕਪੂਰਾ ਮੰਡੀ ਦੇ ਵਿੱਚ, 15-16 ਨਗ ਜਿਹੜੇ ਅੱਜ ਆ ਗਏ ਸੀ। ਤੇ ਲਓ ਬਈ, ਆ ਜਾਓ, ਵੇਖੀਏ ਰੇਟ।
ਕੇਵਲ ਆਪਣੀ ਆ, ਬਾਹਰ ਦੀ ਹੈ?
ਗਿੱਲੀ ਤਾਂ ਨਹੀਂ?
ਨਹੀਂ, ਗਿੱਲੀ ਨਹੀਂ ਆ, ਬਸ ਜਿਵੇਂ ਨਿਕਲ ਜੇ।
ਹੋਊਗੀ ਸੁੱਕੀ।
ਸਾਰੀ ਇਹ ਤੈਨੂੰ ਦੱਸਿਆ ਵੀ ਪੰਡਾਂ ਦੋ ਪਾਸੇ ਰੱਖ ਲਈ।
ਕਿਵੇਂ?
200
ਗਿੱਲੀ ਗੁੱਲੀ ਤਾਂ ਨਹੀਂ?
ਇੱਕੋ ਜਿਹੀ ਹੋਊਗੀ ਯਾਰ ਸਾਰੀ।
200 ਰੁਪਇਆ।
ਬਾਹਰਲੀ ਤੈਨੂੰ ਅੰਦਰਲੀ ਨਹੀਂ ਕਹਤੀ।
200, 5, 10, 15, 20, 25, 30, 35, 250 ਯਾਰ, 55, 60, 65, 70, 75, 80, 85, 90, 95, ਹੈਂ?
ਠੀਕ ਆ। ਦੇ ਦੇ।
295।
300।
300, 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 95।
400।
405, 405 ਬੋਲਾਂਗੇ ਨਾ? 405 ਰੁਪਏ ਜੀ। ਇੱਥੇ ਮੋਗਾ ਰੋਡ ਤੇ।
ਲੋ ਬਾਈ, 400 ਤੇ 95 ਰੁਪਏ, ਸੌਰੀ, ਕਿੰਨੇ ਲੱਗਿਆ ਬਾਈ ਰੇਟ? ਕਿੰਨੇ ਲੱਗਿਆ ਜੀ ਰੇਟ? 400, ਹਾਂ, 400 ਤੇ 5 ਰੁਪਏ ਬਾਈ, 400 ਤੇ 5 ਰੁਪਏ ਲਾਸਟ ਨਗ ਦਾ ਰੇਟ ਲੱਗਾ ਜੀ। ਰੇਟ ਜਿਹੜਾ ਅੱਜ ਗਿਆ ਹੈਗਾ।
ਨੈਟ ਚਾਹੀਦਾ?
ਨਾ ਨਾ, ਨੈਟ ਹੈਗਾ ਬਾਈ। ਰੇਟ ਜਿਹੜਾ ਕੀ ਗਿਆ ਅੱਜ ਸਿਰਾ ਬਾਈ?
ਨੈਟ ਵੀ
ਤੇਰੇ ਹਿਸਾਬ ਨਾਲ ਕੀ ਗਿਆ ਸਿਰਾ ਰੇਟ?
ਬਾਈ, ਮੈਂ ਤਾਂ ਨਹੀਂ ਦੱਸਦਾ।
ਕੀ ਹਾਲ ਆ ਬਾਬਾ ਜੀ?
ਮੌਜ ਆ ਜੀ, ਮੌਜ ਆ, ਮੌਜ।
ਚਲੋ, ਮੌਜ ਹੀ ਚਾਹੀਦੀ ਆ। ਰੇਟ ਜਿਹੜਾ ਬਾਈ ਅੱਜ ਗਿਆ ਕੋਟਕਪੂਰਾ ਮੰਡੀ ਵਿੱਚ 400 ਤੇ 80-85 ਰੁਪਏ ਤੇ ਜਿਹੜਾ ਟੌਪ ਦਾ ਰੇਟ ਗਿਆ ਹੈਗਾ ਬਾਈ। ਲਾਈਕ, ਕਮੈਂਟ, ਸ਼ੇਅਰ ਜਿਹੜਾ ਵੀਡੀਓ ਨੂੰ ਜ਼ਰੂਰ ਕਰ ਦਿਆ। ਕੀ ਹਾਲ ਹੈ?
ਠੀਕ ਹੈ ਵੀਰੇ।
ਤੇ ਮਿਲਦੇ ਹਾਂ ਬਾਈ ਕੱਲ੍ਹ ਦੀ ਵੀਡੀਓ 'ਚ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਬਾਈ। ਤੇ ਰੇਟ ਜਿਹੜਾ ਉਹੀ ਬਈ ਹਾਲਾਂਕਿ ਚੱਲੀ ਜਾਂਦਾ ਕੋਟਕਪੂਰਾ ਮੰਡੀ ਦੇ ਵਿੱਚ ਤਾਂ ਜਿਹੜਾ ਰੇਟ 400, 500, 600, 600 ਤਾਂ ਹਾਲੇ ਹੁਣ ਜਿਹੜੇ ਕਾਫੀ ਦਿਨ, 5-6 ਦਿਨ ਹੋ ਗਏ ਬਾਈ, 600 ਤੇ ਤਾਂ ਹਾਲੇ ਰੇਟ ਜਿਹੜਾ ਗਿਆ ਨਹੀਂ, ਐਵੇਂ ਕਹਿ ਦਈਏ ਹਨਾ। ਰੇਟ ਜਿਹੜਾ 400-500 ਰੁਪਈਆ ਜਿਹੜਾ ਚੱਲੀ ਜਾਂਦਾ। ਬਾਕੀ ਕੋਟਕਪੂਰਾ ਮੰਡੀ ਦੇ ਵਿੱਚ ਤਾਂ ਬਾਈ ਰੋਜ਼ ਦਾ ਰੇਟ ਹੁੰਦਾ, ਕਈ ਵਾਰ ਰੇਟ ਐ ਜਮਾਂ ਡਿੱਗ ਪੈਂਦਾ ਹਨਾ, ਮੰਦਾ ਹੋ ਜਾਂਦਾ ਤੇ ਕਈ ਵਾਰ ਜਿਹੜੀ ਤੂੜੀ ਤੇਜ਼ੀ ਫੜ ਲੈਂਦੀ ਆ, ਤੇ ਤਾਂ ਕਰਕੇ ਕੋਟਕਪੂਰਾ ਮੰਡੀ ਦੇ ਵਿੱਚ ਤਾਂ ਰੋਜ਼ ਦਾ ਰੇਟ ਹੁੰਦਾ ਬਾਈ। ਤੇ ਠੀਕ ਆ ਜੀ, ਮਿਲਦੇ ਆ ਕੱਲ ਦੀ ਵੀਡੀਓ ਚ ਬਾਈ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਲਓ ਬਾਈ।